ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਾਮਰੇਡ ਭਰਪੂਰ ਸਿੰਘ।
ਸਰ, ਅੱਜ ਪ੍ਰਦਰਸ਼ਨ ਕਰ ਰਹੇ ਹੋ ਡੀਸੀ ਆਫਿਸ ਦੇ ਬਾਹਰ, ਕੀ ਮੰਗਾਂ ਨੇ ਆਪਣੀਆਂ?
ਅਸੀਂ ਮੰਗਾਂ ਨੇ ਜੀ, ਜਿਹੜੇ ਉਸਾਰੀ ਮਜ਼ਦੂਰ ਕੰਮ ਕਰਦੇ ਆ ਮਕਾਨਾਂ ਦਾ, ਮਿਸਤਰੀ ਆ, ਮਜ਼ਦੂਰ ਆ, ਪਲੰਬਰ ਆ, ਇਲੈਕਟ੍ਰੀਸ਼ਨ ਆ, ਉਹਨਾਂ ਵਾਸਤੇ ਜੋ ਬਿਲਡਿੰਗ ਬੋਰਡ ਬਣਿਆ ਹੋਇਆ, ਉਹਦੇ 'ਚ ਜਿਹੜੀਆਂ ਸਕੀਮਾਂ ਇਹਨਾਂ ਦੇ ਬੱਚਿਆਂ ਨੂੰ ਵਜ਼ੀਫੇ, ਐਕਸਗ੍ਰੇਸ਼ੀਆ ਜਾਂ ਮਤਲਬ ਯਾਤਰਾ ਭੱਤਾ, ਉਹ ਸਾਰੀਆਂ ਸਕੀਮਾਂ ਦੇ ਫਾਰਮ ਮਜ਼ਦੂਰਾਂ ਦੇ ਭਰੇ ਹੋਏ ਨੇ ਔਰ ਉਹ ਸਕੀਮਾਂ 'ਤੇ ਗਲਤ ਇਤਰਾਜ਼ ਲਾ ਕੇ ਉਹ ਪੈਸਾ ਰੋਕਿਆ ਪਿਆ। ਸਾਡੇ ਜ਼ਿਲ੍ਹੇ ਦਾ 17 ਕਰੋੜ ਰੁਪਈਆ ਇਹ ਰੁਕਿਆ ਪਿਆ। ਇਹ ਕਰਕੇ ਅੱਜ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਇਸ ਲਈ ਕਰਦੇ ਹਾਂ ਵੀ ਉਹ ਜਿਹੜਾ ਰੁਕਿਆ ਹੋਇਆ ਪੈਸਾ ਉਹ ਦਿੱਤਾ ਜਾਵੇ ਤੇ ਜਿਹੜਾ ਮਜ਼ਦੂਰਾਂ ਨੂੰ ਗਲਤ ਇਤਰਾਜ਼ ਲਾ ਕੇ ਪਰੇਸ਼ਾਨ ਕੀਤਾ ਜਾਂਦਾ, ਉਹਦੀ ਖੱਜਲ ਖੁਆਰੀ ਰੋਕੀ ਜਾਵੇ ਤੇ ਮਜ਼ਦੂਰਾਂ ਨੂੰ ਪੈਸੇ ਦਿੱਤੇ ਜਾਣ।
ਪਹਿਲਾਂ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਪਹਿਲਾਂ ਜੀ ਅਸੀਂ ਲੇਬਰ ਕਮਿਸ਼ਨਰ ਪੰਜਾਬ ਨੂੰ ਮਿਲ ਕੇ ਆਏ ਤੇ ਇਹ ਤੋਂ ਬਾਅਦ ਇਹਨਾਂ ਨੂੰ ਅੱਜ ਤਾਂ ਅਸੀਂ ਮਿਲੇ ਨਹੀਂ, ਜਿਹੜਾ ਸਹਾਇਕ ਕਿਰਤ ਕਮਿਸ਼ਨਰ ਸੰਗਰੂਰ ਹੈ, ਕਿਉਂਕਿ ਅਸੀਂ ਇਹਨਾਂ ਦੇ ਮਸਲੇ ਧਿਆਨ 'ਚ ਲਿਆਉਂਦੇ ਰਹਿੰਦੇ ਹਾਂ, ਪਰ ਉਹਦੀ ਆਊਟਪੁੱਟ ਕੋਈ ਨਹੀਂ ਹੁੰਦੀ। ਪਰ ਜਦੋਂ ਹੁਣ ਇਹਨਾਂ ਨੇ ਦੇਖਿਆ ਵੀ ਇਹਨਾਂ ਨੇ 27 ਤਰੀਕ ਦਾ ਮੋਹਾਲੀ ਦੇ ਵਿੱਚ ਜਿਹੜਾ ਹੈੱਡ ਆਫਿਸ ਆ, ਉੱਥੇ ਧਰਨੇ ਦਾ, ਰੈਲੀ ਦਾ ਨੋਟਿਸ ਦਿੱਤਾ, ਤਾਂ ਹੁਣ ਥੋੜ੍ਹਾ ਜਿਹਾ ਹਿੱਲ ਜੁਲਣ ਲੱਗਿਆ ਮਹਿਕਮਾ ਵੀ ਅਸੀਂ ਰਾਤ ਵੀ ਕੋਈ ਪੈਸਾ ਪਾਇਆ। ਬਾਕੀ ਸਾਰੀ ਜਾਣਕਾਰੀ ਸਾਡੇ ਜਿਹੜੇ ਵੱਡੇ ਆਗੂ ਹੈ, ਉਹ ਸ਼ਰਮਾ ਜੀ ਦੇਣਗੇ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਸੁਖਦੇਵ ਸ਼ਰਮਾ ਜੀ। ਮੈਂ ਜਨਰਲ ਸੈਕਟਰੀ ਹਾਂ ਪੰਜਾਬ ਦਾ ਉਸਾਰੀ ਮਜ਼ਦੂਰਾਂ ਦਾ।
ਅੱਜ ਧਰਨਾ ਦੇ ਰੱਖਿਆ ਸਰ, ਕਦੋਂ ਤੱਕ ਜਾਰੀ ਰਹੂ ਧਰਨਾ?
ਇਹ ਧਰਨਾ ਜੀ ਅੱਜ ਪੰਜਾਬ ਦੇ ਹਰ ALC ਦੇ ਸਾਹਮਣੇ ਦਿੱਤਾ ਜਾ ਰਿਹਾ।
13 ਥਾਵਾਂ ਤੇ ਹੋ ਰਿਹਾ।
13, ਹੁਣ ਤੱਕ ਦੀ ਰਿਪੋਰਟ ਮੁਤਾਬਕ 13 ਥਾਵਾਂ ਤੇ ਇਹ ਧਰਨਾ 13 ਜ਼ਿਲ੍ਹਿਆਂ 'ਚ ਦਿੱਤਾ ਜਾ ਰਿਹਾ ਹੈ।
13 ਜ਼ਿਲ੍ਹੇ।
13 ਜ਼ਿਲ੍ਹਿਆਂ ਦੇ ਸਾਥੀ ਇਹੋ ਗੱਲ ਕਹਿ ਰਹੇ ਆ, ਇਹ ਜਿਹੜਾ ਮਹਿਕਮਾ ਇਹ ਜੁੱਤੀ ਦਾ ਜਾਰ ਆ, ਇਸ ਤਰ੍ਹਾਂ ਦੀ ਪੋਜੀਸ਼ਨ ਬਣੀ ਹੋਈ ਆ, ਲੜ ਲੋ ਦੇ ਦਿੰਦਾ। ਤੁਸੀਂ ਮਿਲਣ ਦੀ ਗੱਲ ਕਰਦੇ ਹੋ, ਅਸੀਂ ਕਿਰਤ ਮੰਤਰੀ ਨੂੰ ਵੀ ਮਿਲੇ ਆ, ਅਸੀਂ ਲੇਬਰ ਕਮਿਸ਼ਨਰ ਨੂੰ ਵੀ ਮਿਲੇ ਆ, ਅਸੀਂ ਡਿਪਟੀ ਸੈਕਟਰੀ ਨੂੰ ਵੀ ਮਿਲੇ ਆ, ਅਸੀਂ ਬਹੁਤੇ ਏਐਲਸੀਆਂ ਇੰਸਪੈਕਟਰਾਂ ਨੂੰ ਵੀ ਮਿਲੇ ਆ। ਬਾਰ-ਬਾਰ ਆਬਜੈਕਸ਼ਨ ਲਾਈ ਜਾਂਦੇ ਆ। ਸੇਵਾ ਕੇਂਦਰ 'ਚ ਇਹਨਾਂ ਦੀ ਸਾਈਡ ਨਹੀਂ ਚੱਲਦੀ, ਮਜ਼ਦੂਰ ਗੇੜੇ ਮਾਰ ਮਾਰ ਥੱਕ ਜਾਂਦੇ। ਇਸ ਕਰਕੇ ਹੁਣ ਜਦੋਂ ਇਹ ਬਹੁਤਾ ਮਾਮਲਾ ਭਖ ਗਿਆ, ਪ੍ਰੈਸ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਇਹਨਾਂ ਦਿਨਾਂ 'ਚ, ਸਾਡੀਆਂ ਪ੍ਰੈਸ ਸਟੇਟਮੈਂਟਾਂ ਬਹੁਤ ਲੱਗੀਆਂ ਪੰਜਾਬੀ ਟ੍ਰਿਬਿਊਨ ਤੋਂ ਲੈ ਕੇ ਸਾਰੇ ਅਖਬਾਰਾਂ ਤੱਕ, ਤਾਂ ਮਤਲਬ ਉਸ ਤੋਂ ਬਾਅਦ ਇਹ ਘਬਰਾਏ ਨੇ। ਇਹਨਾਂ ਨੇ ਸਾਨੂੰ 17 ਤਰੀਕ ਦੀ ਮੀਟਿੰਗ ਦਿੱਤੀ ਹੈ, ਜਿਸ 'ਚ ਸਾਰੇ ਮਹਿਕਮੇ ਸੱਦੇ ਨੇ।
17 ਫਰਵਰੀ।
ਮੋਹਾਲੀ।
17 ਫਰਵਰੀ ਦੀ ਮੋਹਾਲੀ ਦਿੱਤੀ ਹੈ, ਜਿਹਦੇ ਵਿੱਚ ਸਾਈਡ ਵਾਲਾ ਮਹਿਕਮਾ ਜਿਹਨੂੰ NIC ਕਹਿੰਦੇ ਉਹ ਵੀ ਸੱਦਿਆ ਇਹਨਾਂ ਨੇ, ਸੇਵਾ ਕੇਂਦਰ ਦਾ ਮੁਖੀ ਆ ਜਿਹੜਾ DGR ਉਹ ਵੀ ਸੱਦਿਆ ਇਹਨਾਂ ਨੇ, LIC ਦਾ ਮੈਨੇਜਰ ਵੀ ਸੱਦਿਆ। ਇਹ ਆਪ ਵੀ ਬੈਠਣਗੇ ਤੇ ਇਹ ਕਹਿੰਦੇ ਵੀ ਅਸੀਂ ਉਸ ਦਿਨ ਤੁਹਾਡੀ ਗੱਲ ਸੁਣਾਂਗੇ ਤੇ ਸਾਡੀਆਂ ਗੱਲਾਂ ਜਿਹੜੀਆਂ ਉਹ ਜਾਇਜ਼ ਨੇ, ਉਹਦਾ ਇਹਨਾਂ ਕੋਲੇ ਕੋਈ ਜਵਾਬ ਨਹੀਂ। ਅਸੀਂ 1 ਘੰਟਾ LC ਕੋਲੇ ਬੈਠੇ ਸੀ, 1 ਘੰਟੇ 'ਚੋਂ ਸਾਡਾ ਅਸੀਂ ਕਿਹਾ ਵੀ ਜਿਹੜੀ ਅਸੀਂ ਕਹਿੰਦੇ ਆ ਉਹਨੂੰ ਰੱਦ ਕਰ ਦੇ, ਇੱਕ ਵੀ ਗੱਲ ਰੱਦ ਕਰਨ ਦੀ ਸਮਰੱਥਾ 'ਚ ਨਹੀਂ ਸੀ। ਇਹ ਪੋਜੀਸ਼ਨ।